ਜਸਵਿੰਦਰ ਨਾਲ ਮੇਰੀ ਮਿੱਤਰਤਾ ਵਿਦਿਆਰਥੀ ਜੀਵਨ ਦੀ ਹੈ। ਬਹੁਤ ਵੱਡਾ ਕਲਾਕਾਰ,ਯਾਰਾਂ ਦਾ ਯਾਰ,ਹਾਸਿਆਂ ਦਾ ਫ਼ਨਕਾਰ। ਬੇਵਕਤਾ ਰੁਖਸਤ ਹੋਣਾ ਪਰਿਵਾਰ ਲਈ ਤਾਂ ਦੁਖਦਾਈ ਹੈ, ਸਾਡੇ ਵਰਗੇ ਮਿੱਤਰਾਂ ਲਈ ਵੀ ਹੈ, ਪੰਜਾਬ ਦੀ ਇੰਡਸਟਰੀ ਨੂੰ ਵੀ ਹੈ। ਸੋ ਮੈਂ ਤਾਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਜਸਵਿੰਦਰ ਭੱਲਾ ਦੀ ਅੱਜ ਅੰਤਿਮ ਯਾਤਰਾ ਸੀ, ਤਾਂ ਉਹਨਾਂ ਨੂੰ ਅਗਨੀ ਭੇਟ ਕੀਤਾ ਗਿਆ, ਜਿਸ ਤੋਂ ਬਾਅਦ ਜਾ ਕੇ ਉਹਨਾਂ ਦੇ ਨਾਲ ਦੇ ਸਾਥੀ ਕਲਾਕਾਰ ਬਹੁਤ ਪਹੁੰਚੇ ਨੇ। ਕੈਨੇਡਾ, ਅਮਰੀਕਾ ਤੋਂ ਵੀ ਉਹਨਾਂ ਦੇ ਸਾਥੀ ਪਹੁੰਚੇ ਨੇ। ਇਸ ਨੂੰ ਲੈ ਕੇ ਪੰਮੀ ਬਾਈ ਜੀ ਸਾਡੇ ਨਾਲ ਹੋਣਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਸ ਤਰੀਕੇ ਦਾ ਸਫ਼ਰ ਉਹਨਾਂ ਨਾਲ ਰਿਹਾ, ਕਿਸ ਤਰੀਕੇ ਦੇ ਯਾਦਾਂ ਜੁੜੀਆਂ ਨਾਲ। ਪੰਮੀ ਜੀ, ਕਿਵੇਂ ਦੇਖਦੇ ਹੋ ਕਿ ਅੱਜ ਹਰ ਬੰਦਾ ਰੋ ਰਿਹਾ ਹੈ, ਪੰਜਾਬ ਦਾ ਕੋਈ ਵਿਰਲਾ ਹੀ ਬੱਚਾ ਹੋਏਗਾ ਜਿਹੜਾ ਨਹੀਂ ਰੋ ਰਿਹਾ, ਕਿਉਂਕਿ ਜਸਵਿੰਦਰ ਭੱਲਾ ਜੀ ਉਹ ਸ਼ਖਸੀਅਤ ਸੀ ਜਿਹੜੇ ਇਕੱਲੇ ਇਕੱਲੇ ਘਰ ਪਹੁੰਚ ਚੁੱਕੇ ਸੀ, ਕੋਈ ਟੀਵੀਆਂ 'ਚ, ਕਦੇ ਫੋਨਾਂ 'ਚ, ਤਾਂ ਬੰਦਾ ਜਿਹੜਾ ਜਾਣਦਾ ਸੀ, ਨਹੀਂ ਜਾਣਦਾ ਸੀ, ਉਹ ਵੀ ਅੱਜ ਕਿਤੇ ਨਾ ਕਿਤੇ ਅੱਖਾਂ ਦੇ ਵਿੱਚ ਨਮ।
ਦੇਖੋ, ਜਸਵਿੰਦਰ ਨਾਲ ਮੇਰੀ ਮਿੱਤਰਤਾ ਵਿਦਿਆਰਥੀ ਜੀਵਨ ਦੀ ਹੈ। ਬਹੁਤ ਵੱਡਾ ਕਲਾਕਾਰ,ਯਾਰਾਂ ਦਾ ਯਾਰ,ਹਾਸਿਆਂ ਦਾ ਫ਼ਨਕਾਰ। ਉਹਦਾ ਬੇਵਕਤਾ ਰੁਖਸਤ ਹੋਣਾ ਪਰਿਵਾਰ ਲਈ ਤਾਂ ਦੁਖਦਾਈ ਹੈ, ਸਾਡੇ ਵਰਗੇ ਮਿੱਤਰਾਂ ਲਈ ਵੀ ਹੈ, ਪੰਜਾਬ ਦੀ ਇੰਡਸਟਰੀ ਨੂੰ ਵੀ ਹੈ। ਸੋ ਮੈਂ ਤਾਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਜਸਵਿੰਦਰ ਭੱਲਾ ਦਾ ਛਣਕਾਟਾ ਹਮੇਸ਼ਾ ਫਿਜ਼ਾ 'ਚ।
ਕਿਵੇਂ ਦਾ ਸਫ਼ਰ ਰਿਹਾ ਤੁਹਾਡੇ ਨਾਲ ਉਹਨਾਂ ਦਾ?
ਬਹੁਤ ਹੀ ਵਧੀਆ, ਬਹੁਤ ਹੀ ਮਿੱਤਰ।
ਠੀਕ ਹੈ, ਬਿਲਕੁਲ। ਦੇਖੋ ਕਿ ਪੰਮੀ ਬਾਈ ਜੀ ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦੀ ਕਾਫੀ ਯਾਦਾਂ ਉਹਨਾਂ ਨਾਲ ਜੁੜੀਆਂ ਹੋਈਆਂ, ਤਾਂ ਇਸ ਨੂੰ ਲੈ ਕੇ ਹੋਰ ਵੀ ਕਲਾਕਾਰ ਰੇਸ਼ਮ ਸਿੰਘ ਅਨਮੋਲ ਤੇ ਨਾਲ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼।